ਸਾਰੇ ਦੋਸਤਾਂ ਨੂੰ ਦੋਸਤੋ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਹਾਂ ਬੱਕਰਾ ਮੰਡੀ ਪਿੰਡ ਸੂਰੇਵਾਲਾ, ਤੇ ਜ਼ਿਲ੍ਹਾ ਦੋਸਤੋ ਨੂੰ ਸ਼੍ਰੀ ਮੁਕਤਸਰ ਸਾਹਿਬ ਲੱਗਦਾ। ਤੇ ਆਜੋ ਦਿਖਾਉਂਦੇ ਹਾਂ ਤੁਹਾਨੂੰ ਮੰਡੀ ਦੀਆਂ ਰੌਣਕਾਂ। ਤੇ ਜੁੜ ਜਾਓ ਵੱਧ ਤੋਂ ਵੱਧ, ਜਿਹੜੇ ਵੀ ਜੋ ਕਮੈਂਟ ਜ਼ਰੂਰ ਕਰੋ ਤੇ ਵੀਡੀਓ ਨੂੰ ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ।
ਪਹਿਲਾਂ ਆਪਦੀ ਕਰਦੇ ਯਾਰ
ਜਿਵੇਂ ਕੋਈ ਸੌਦਾ ਹੁੰਦਾ ਤੁਹਾਨੂੰ ਲਾਈਵ ਦਿਖਾਵਾਂਗੇ ਆਪਾਂ। ਆਜੋ।
ਕਰੀਏ ਯਾਰ, ਤੈਨੂੰ ਤੈਨੂੰ ਪਤਾ ਹੁੰਦਾ, ਤੈਨੂੰ ਦੱਸ ਦਿੰਦੇ।
ਫੜਾ ਰੁਪਈਏ, ਚੁੱਪ ਕਰਕੇ ਪੱਠ ਪਾ ਲੈ, ਬਾਹਲੀਆਂ ਗੱਲਾਂ ਨਾ ਕਰ, ਕੋਟਾ ਨਾ ਕਰ, ਚੁੱਪ ਕਰਕੇ ਲੈ ਜਾ, ਲੈ ਜਾ। ਇਹ ਵੀ ਬੰਦਾ
ਹੁਣ ਇਹ ਜੇ ਇਹਨੂੰ ਪਤਾ ਹੋਵੇ, ਜੇ ਕੋਈ ਕਿਹੜਾ ਵਪਾਰ ਕਰਦਾ ਰਿਹਾ।
ਇਹ ਕਿਹੜਾ ਵਪਾਰ ਕਰਦਾ ਰਿਹਾ?
ਕਿਹੜਾ ਪਿੰਡ ਬਾਈ?
ਆ ਗਾਂ ਨੀ ਕਰਦਾ ਉਹ
ਮੇਰਾ ਸਰਾਮਾ ਗਰੂ ਸਰ।
ਠੀਕ ਆ, ਠੀਕ ਆ।
ਹਾਂ, ਕਰੂ ਸਹੀ
ਕਿਹਦੇ ਨਾਲ ਗੱਲ ਕਰਾਉਣਾ?
ਦਾਂ ਦਾ
ਕੋਈ ਗੱਲ ਹੋਈ ਆ ਮੇਰੇ ਨਾਲ?
ਪੈਸੇ ਗਿਣ, ਪੈਸੇ।
ਫੜਾ ਫੜਾ ਫੜਾ, ਉਹ ਫੜਾ, ਗਿਣ ਕੇ ਹੀ ਫੜਾ ਦੇ ਬਸ।
ਪੈਸੇ ਫੜਾ ਤੂੰ ਕਰਾ।
ਹਾਂ, ਗਿਣ ਕੇ ਫੜਾ ਬਸ, ਹੋਰ ਹੋਰ ਤਾਂ ਕਰ ਦਿਆਂਗੇ।
ਸਾਡਾ ਰਿਸ਼ਤੇਦਾਰ ਖੜਾ ਨਹੀਂ ਤਾਂ ਮੁੜ ਕੇ ਅਸੀਂ ਮੁੜ ਕੇ ਤਾਂ
ਕੀਤੀ ਆ ਗੱਲ ਮੈਂ ਹੁਣੇ
ਪੁਰਾਣਾ
ਪੈਸੇ ਆਂਦਾ ਸੀਗਾ।
ਉਹ ਗਿਣ ਦੇ ਕੇ ਕਰ ਲੈ ਕੇ ਗਿਣ ਲੈ ਕਰ
ਤੇਰੇ ਪੈਸੇ ਤੇਰੇ ਕੋਲੇ ਆ ਯਾਰ।
ਨਹੀਂ ਕੋਈ ਗੱਲ
ਤੇਰੇ ਪੂਰੇ ਗੱਲ ਪੂਰੇ ਕਰ। ਪਾਲਾ ਚੁੱਪ ਕਰਕੇ ਬਸ, ਕੋਈ ਆਪਣਾ ਵਿਚਾਰੇ ਨੂੰ ਵੀ ਲੈ
ਛੇ।
ਹੋ ਗਿਆ ਬਾਈ।
ਹੈਲੋ, ਹਾਂ,
ਉਹ ਜਾਨ ਦੇ ਜਾਨ ਦੇ ਲੈ ਜਾ, ਫੜਾ ਦੇ ਛੋਟੇ, ਓਏ ਫੜਾ ਦੇ ਤੂੰ।
ਉਹ ਬਾਈ ਜੀ ਗਾਣਾ ਪਾਈਆ ਪਾਈਆ ਕਰਕੇ ਤੈਨੂੰ ਪਤਾ ਹੀ ਹੈ ਕਿੰਨਾ ਹੈ,
ਉਹ ਹੈ ਤਾਂ ਮੈਨੂੰ ਪਤਾ ਯਾਰ।
ਹਾਂ, ਕਰਨਾ ਇਹ ਤਾਂ ਗੱਲ, ਇਹ ਤਾਂ ਗੱਲ ਹੈ ਸਾਰਾ।
ਸੌ ਸੌ ਇਕੱਠਾ ਕਰਨਾ ਕਰਕੇ ਤਾਂ ਹੈ ਬੱਦੀ ਮੋਟਰ ਤੈਨੂੰ ਪਤਾ ਹੀ ਹੈ।
ਯਾਰ ਮੇਰੀ ਚੱਲ ਸੱਤ ਦੀ ਕਰ।
ਉਹ ਜਾਨ ਹੈ ਹੀ ਨਹੀਂ ਜਮਾ।
ਨਹੀਂ ਨਹੀਂ ਹੁੰਦੀ ਨਾ ਮੈਂ ਤਾਂ ਜਣੇ ਮਕਾਤੀ ਆ, ਮੈਂ ਉਹ ਨਹੀਂ ਗੱਲ ਕੀਤੀ ਆਪਣਾ।
ਉਹ ਲਿਖਾਈ ਦਾ ਦੇ ਦੂਗਾ ਉਹ ਭਾਈ, ਸੌ ਰੌਲਾ ਹਾਂ ਹੋ ਗਿਆ, ਹੋ ਗਿਆ, ਠੀਕ ਹੈ ਯਾਰ।
ਨਹੀਂ ਨਹੀਂ, ਰੇਟ ਆਪਣਾ ਪੱਕਾ ਹਾਈ ਹੁੰਦਾ ਆ। ਤਾਈ ਨੂੰ ਪੁੱਛ ਲੈ, ਮਾਲ ਲਾਖਾ ਇਹਨਾਂ ਤੋਂ ਫੜਾਇਆ ਲੈ ਲੈ ਕੇ, ਆਪਣਾ ਰੇਟ ਪੱਕਾ ਹੀ ਹੋਊਗਾ। ਉਹ ਨਹੀਂ ਗੱਲ ਕਿੰਨੇ ਦੇ ਹੋ ਗਏ ਬਸ ਹੈ,
ਕਿੰਨੇ ਦੇ, ਕਿੰਨੇ ਦੇ, ਕਿੰਨੇ ਦੇ?
ਲਾਣਾ
ਉਹ ਨੀ ਮੈਂ ਗੱਲ ਕੀਤੀ। ਚੱਲ ਇਹਨਾਂ ਨੇ ਮੁਕਾਤੀ, ਮੈਂ ਤੇ ਉਹਨੇ ਦੀ ਲੈਣੀ ਹੈ।
ਉਹ ਨਹੀਂ, ਉਹ ਤਾਂ ਜਿਹੜਾ ਛੋੜੋ ਤੂੰ, ਲਿਖਾਈ ਦਾ ਕੀ ਹੁੰਦਾ?
ਉਹ ਯਾਰ ਮੇਰੀ ਗੱਲ ਸੁਣ, ਯਾਰ ਸੱਤ ਦੀ
ਨਹੀਂ
ਉਹ ਨਹੀਂ, ਲਿਖਾਈ ਦੇ ਦੂਗਾ ਕੱਲੀ ਉਹ।
ਲੈ ਜਾ ਯਾਰ,
ਨਹੀਂ ਲਿਖਾਈ ਯਾਰ, ਤੂੰ ਆਪ
ਆਹ ਪਾਠਾ
ਉਹ ਯਾਰ ਛੱਡ ਪਰੇ
ਸਿਆਣਾ ਬਾਈ,
ਦੋਸਤੋ, ਇਹਦਾ ਸੌਦਾ
ਕਰ, ਉਹ ਛੱਡਿਆ
ਪਾਈਆ ਪਾਈਆ
ਚੱਲੀ ਜਾਂਦਾ, ਛੇ
ਕਰੋ।
ਸੱਤ ਦੀ ਬਾਈ ਕੀ ਹਾਲ ਆ?
ਹਜ਼ਾਰ ਰੁਪਇਆ ਗਿਣ ਕੇ ਫੜਾਤਾ ਤੇ ਬਾਈ ਕਹਿੰਦਾ
ਦੇ ਦਿਆਂ ਚਾਹੀਦੇ ਬੱਕਰੀ
ਉਹ ਤੇਰੀ ਉਹ ਦੇ ਦੀ ਯਾਰ, ਲਿਖਾਈ
ਸੱਤ ਤੋਂ ਘੱਟ ਨਹੀਂ ਦੇਣੀ।
ਸੱਤ
ਲਿਖਾ ਸੌ ਦਾ।
ਆਹ ਪਾਠਾ ਇਹਦਾ
ਸੱਤ ਦੀ ਲੈ ਜਾ
ਉਹ ਰਹਿਣ ਦੇ, ਛੱਡ, ਉਹ ਕਿੱਥੇ
ਸੌਦਾ ਚੱਲੀ ਜਾਂਦਾ ਸੂਰੇਵਾਲਾ ਬੱਕਰਾ ਮੰਡੀ ਤੇ।
ਮਿੰਟ ਦੇ ਲਿਖਾਈ ਆ।
ਵਿਚਾਰਾ ਹੋਊਗਾ। ਬਸ ਲਿਖਾਈ ਲੈ ਜਾ, ਤੇਰੀ ਲਿਖਾਈ ਆ, ਚੱਲ ਤੇਰੀ ਕੋਈ।
ਹਾਂ, ਲਿਖਾਈ ਪਿੱਛੇ ਕਰੀ ਜਾਂਦੇ ਯਾਰ, ਉਹੀ ਸੌ ਪੰਜਾਹ ਮੈਂ ਲੈਣਾ ਹੁੰਦਾ।
ਉਹ ਸਿਰ ਛੱਡ, ਉਹ ਪਾ ਲੈ ਜੇਟ ਪਾ ਲੈ, ਜੇਟ ਪਾ ਲੈ, ਪਾ ਲੈ।
ਜਾ ਲੈ ਜਾ, ਲੈ ਜਾ, ਹੋ ਗਈ।
ਉਹ ਲੈ ਜਾ, ਜਾ ਲਿਖਾਈ ਕਰਾ ਲੂ ਆਪੇ ਹੀ।
ਲਿਖਾਈ ਕਰਾ ਲਈ, ਹੋ ਗਈ।
ਉਹ ਜਾ ਲਿਖਾਈ ਕਰਾ ਲੂਗਾ, ਜਾ ਜਾ ਜਾ।
ਲਾਈਵ ਦੋਸਤੋ ਸੌਦਾ ਜਿਹੜਾ ਸਿਰੇ ਚੜ ਗਿਆ,
ਸੱਤ ਹਜ਼ਾਰ ਦਾ ਹੀ ਲਿਖਾਈ ਕਰਾਊਗਾ।
ਉਹ ਨਹੀਂ ਭਾਈ, ਠੀਕ ਆ, ਠੀਕ ਆ, ਠੀਕ ਲਿਖਾਈ ਉਹ ਹੋਈ ਉਹੀ
ਛੇ ਹਜ਼ਾਰ ਸੌਦਾ ਹੋਇਆ। ਦੇਖੋ ਵੀਰੇ,
ਸਾਰੀ
ਲੈ
ਆਹ ਦੋਸਤੋ ਪੱਠ
ਲਿਖਾਈ ਤੂੰ ਲਿਖਾਈ ਇਹਦੀ ਆ ਛੇ
ਸਾਰਾ ਕੁਝ।
ਉਹ ਚੱਲ ਇਹ ਕਰਾ ਲੂਗਾ, ਕੋਈ ਗੱਲ
ਇਹ ਖਰੀਦ ਲਈ।
ਠੀਕ ਆ, ਇਹ ਲਿਖਾਈ ਆਪਦੀ
ਉਹਨੇ ਕਹਿਤਾ ਗੱਡੀਆਂ ਵਾਲੇ ਨੇ, ਮੈਂ ਕਿਹਾ ਸੱਤ ਦੀ ਲੈ ਜਾਓ ਯਾਰ
ਆਹ ਪਾਠਾ ਦੋਸਤੋ, ਲੈ ਵੀ ਜੂਪੇ ਓਕੇ ਆ।
ਉਹ ਕੁਛ ਨਹੀਂ ਹੁੰਦਾ, ਲੈ ਜਾ ਓਏ। ਲੈ।
ਬਸ।
ਲੈ ਵੀ ਜੂਪੇ ਨੇ ਖਰੀਦੀ ਹੈ ਪੱਠ, ਆ ਦੇਖ ਸਕਦੇ ਆ,
ਫੌਜ ਨੂੰ ਆਪਲੋ
ਛੇ ਹਜ਼ਾਰ ਰੁਪਏ ਸੌਦਾ ਇਹਦਾ। ਤੇ ਆਇਆ ਤੁਹਾਨੂੰ ਹੋਰ ਦਿਖਾਉਣੇ ਕੋਈ ਸੌਦਾ ਹੁੰਦਾ ਲਾਈਵ।
ਇੱਕ ਆਪਣੇ ਕੋਲੇ ਬੱਕ- ਬੱਚਾ ਬਹੁਤ ਚੰਗਾ ਬਾਈ, ਮਾੜਾ ਜਿਹਾ ਪਾਈ ਐਡ ਯਾਰ ਇਹਦੀ।
ਆਹਾ
ਕਿਹੜਾ?
ਕੰਨ ਖੋਲ ਲੈ ਯਾਰ।
ਆ ਬੱਕਾ, ਆਹਾ,
ਕੋਈ ਨਹੀਂ, ਖੋਲ ਲਾ, ਹਜੇ ਕੀ ਆ।
ਨਹੀਂ ਮਾੜਾ ਜਿਹਾ ਖੋਲ ਕੇ ਦਿਖਾ ਯਾਰ
ਹਾਂ ਹਾਂ ਹਾਂ,
ਆ ਦਿਖਾਉਣੇ ਤੁਹਾਨੂੰ ਉਹਦੇ ਚ ਕੋਈ ਸੌਦਾ ਚੱਲਦਾ ਹੈ ਤਾਂ।
ਤੈਨੂੰ
ਆ ਇੱਧਰ ਕਾਲਾ ਖਿੱਚੀ ਆਉਂਦਾ ਤਿੰਨ।
ਕਿਵੇਂ ਕਿਵੇਂ ਦੱਸਿਆ ਯਾਰ?
ਤੇ ਆਜੋ ਦਿਖਾਉਣੇ ਆ ਤੁਹਾਨੂੰ ਦੋਸਤੋ ਮੰਡੀ ਦੀ ਰੌਣਕ, ਜਿਵੇਂ ਕੋਈ ਸੌਦਾ ਚੱਲਦਾ ਲਾਈਵ ਉਹ ਵੀ ਦਿਖਾਵਾਂਗੇ। ਤੇ ਜੁੜ ਜਾਓ ਵੱਧ ਤੋਂ ਵੱਧ। ਹਾਂ ਬਈ ਰਾਜੂ,
ਆਹ ਅੜ ਗਿਆ ਕੰਮ।
ਕਿਵੇਂ ਆ? ਕਾਹਦਾ ਅੜ ਗਿਆ ਮੋਹਣਿਆ?
ਆ ਬੱਕਰੇ ਦੋ ਰਾਜੂ ਲੈਂਦਾ ਯਾਰ।
ਅੱਛਾ,
ਇਹਦਾ ਸਿੰਗਲ ਦਾ ਕਰ, ਇਹਦਾ ਬਾਅਦ ਦੀ ਗੱਲ ਹੈ ਇਹਦੀ ਤਾਂ ਯਾਰ ਇਹਦੀ ਗੱਲ।
ਹਾਂ, ਇਹਦਾ ਕਰ।
ਨਿੱਕੇ ਬੱਚੇ ਦਾ ਕਰ ਤੂੰ।
ਇਹਦਾ ਦੱਸ ਕੀ ਕਹਿ
ਇਹਦਾ ਪੈਂਤੀ ਸੌ ਰੁਪਇਆ ਲਵਾ ਦਾ, ਮੰਨ ਲਓ ਮੱਲੀ ਪੰਜ ਸੌ ਫੜ ਕੇ ਪਾ ਦਾ ਰਾਜੂ।
ਸਹੀ ਆ ਬਾਈ।
ਲਿਖਾਈ ਵੀ ਇਹਦੀ ਪਵਾ ਦੀ ਜਾ ਕੇ।
ਇਹ ਆ ਬਰਬਰੀ ਬੱਚਾ, ਇਹਦਾ ਸੌਦਾ ਚੱਲੀ ਜਾਂਦਾ।
ਜੇ ਕਿਹਦੇ ਆ ਬੱਕਰੀ?
ਆ ਬਾਈ
ਦੇ ਦੇ ਬਾਈ ਯਾਰ।
ਕਹਿ ਤਾਂ ਨਾ ਇੱਕ ਰੇਟ ਹੀ ਮੈਂ ਛੇ ਹਜ਼ਾਰ ਮੰਗੇ ਇਹਦਾ।
ਹੈਗਾ ਬੱਕਰਾ। ਬੱਕਰਾ ਇਹੀ ਬੱਕਰਾ ਬਾਈ ਯਾਰ, ਕੋਚ ਵੀ ਨਹੀਂ ਵੇਖਦਾ। ਛੇ ਹਜ਼ਾਰ ਅੱਜ ਤਾਂ ਮਹੀਨਾ ਹੀ ਕਿਹੜਾ।
ਠੀਕ ਹੈ,
ਤੇ ਮੀਟ ਵੀ ਵੇਖ ਤੂੰ ਕਿੰਨਾ
ਬਾਰਾਂ ਕਿਲੋ
ਪੰਤਾਲੀ ਸੌ ਰੁਪਇਆ
ਗਾ।
ਬਾਰਾਂ ਕਿਲੋ ਛੇ ਹਜ਼ਾਰ ਦਾ, ਬਾਰਾਂ ਕਿਲੋ ਬੱਕਰਾ ਉਹ ਫੇਰ ਠੀਕ। ਇਹਨਾਂ ਦਾ ਵਜਨ ਲੈਣਾ ਨੇ, ਕੋਈ ਕੁਆਲਿਟੀ ਕੁਆਲਿਟੀ ਨਹੀਂ।
ਇਹਨਾਂ ਨੇ ਪੈਂ ਇਹਨਾਂ ਨੇ ਪੈਂਤੀ ਸੌ ਲਾਇਆ, ਠੀਕ ਹੈ, ਮੈਂ ਪੰਤਾਲੀ ਸੌ ਰੁਪਏ ਦਾ, ਪੰਤਾਲੀ ਸੌ ਰੁਪਏ
ਪੈਂਤੀ ਦਾ ਸਹੀ ਆ। ਇਹਨਾਂ ਨੇ ਸੱਤ ਕਿਲੋ ਦੇ ਪੈਸੇ ਲਾਏ ਫਿਰ ਮੈਂ
ਤੇ
ਦਾ,
ਤੋਂ ਪੁੱਛ, ਸੱਤ ਕਿਲੋ ਹੁੰਦਾ ਨਹੀਂ।
ਸੱਤ ਕਿਲੋ ਹੁੰਦਾ ਨਹੀਂ, ਹੁੰਦਾ ਨਹੀਂ,
ਪੰਤਾਲੀ ਸੌ ਰੁਪਏ ਦਾ ਦੱਸਤਾ ਮੈਂ ਇਹਨਾਂ ਨੂੰ,
ਹੂੰ ਹਾਂ,
ਤੂੰ
ਪੰਜ ਕਿਲੋ ਮਾਲ ਨਹੀਂ ਨਿਕਲਦਾ ਇਹਦਾ।
ਪੰਤਾਲੀ ਸੌ ਰੁਪਏ ਦਾ
ਉਹਦਾ ਯਾਰ ਕੋਈ ਪਿਛਲੇ ਪੈਰ ਬਣ ਜਾਂਦੇ ਯਾਰ ਉਹ ਤਾਂ ਹੈ।
ਲਿਖਾਈ ਕਰਾ ਲੇਗਾ ਤੂੰ?
ਜਿਹੜੀ ਮੇਰੀ ਖਰੀਦ ਹੈਗੀ ਹੈ,
ਲਿਖਾਈ ਵੀ
ਲਿਖਾਈ ਕਰਾ ਲੈ।
ਪੰਤਾਲੀ ਸੌ
ਕਰਾਤੀ,
ਹਾਂ,
ਰੁਪਏ ਦਾ
ਖਾਈ
ਜਾਂ ਖੋਲ ਯਾਰ, ਦੇ ਪੈਸੇ,
ਕਹਿ ਤੀ
ਭਾਈ ਮੇਰੀ।
ਲਿਖਾਈ ਕਰਾ ਲੂ ਯਾਰ।
ਪੈਸੇ ਦਿੰਦਾ ਸੀ ਇਹਨੂੰ।
ਲਿਖਾਈ ਵੀ ਆ ਪੈਸੇ ਦਿੰਦਾ ਸੀ।
ਜਾ ਦੇਖ ਹੋਰ ਪਰ ਕੀ ਆ ਗਈ। ਜਦੋਂ ਬੰਦਾ ਪੱਕਾ ਮੈਂ ਆਪ ਹੀ ਕਰ ਦਿੰਦਾ, ਮੈਂ ਕਿਸੇ ਦਾ ਗਰੀਬ ਦਾ ਮਾੜਾ ਨਹੀਂ ਕਰਦਾ ਬਾਈ। ਤੇ ਜਦੋਂ ਝੜਕਾਈ ਮਰਦਾ ਹੋਵੇ ਮੈਂ ਕੀ ਬੋਲਾਂ
ਰੌਲਾ ਤਾਂ ਫਿਰ ਉਹੀ ਆ ਵੀ ਇਹਨੇ ਵੀ ਯਾਰ ਪਾਈਆ ਪਾਈਆ ਕਰਕੇ ਵਟਣੇ ਇਹਨੇ, ਇਹਨੇ ਪਾਈਆ ਪਾਈਆ ਕਰਕੇ ਵਟਣੇ ਇਹਨੇ ਤਾਂ ਯਾਰ।
ਮੁੜ ਕੇ ਬਾਈ? ਇਹ ਮੈਨੂੰ ਕਹਿੰਦਾ ਤੂੰ ਉਸਮੇਂ ਲਿਖਾਈ ਕਰਾ ਦੇ
ਉਹ ਤਾਂ ਮੈਨੂੰ ਆਪ ਮੈਨੂੰ ਆਪ ਨੂੰ ਨਹੀਂ ਪੜਤਾ
ਹੁੰਦਾ ਨਾ ਆ ਤਾਂ ਹੀ।
ਨਹੀਂ, ਮੈਂ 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 ਆਵੇ ਬੈਠਾ ਲੈ ਜਵਾਬ, ਆ ਜਵਾਬ ਬੈਠਾ, ਐਵੇਂ ਤਾਂ ਨਹੀਂ ਮਾਰਦੇ ਝੂਠ।
ਓਏ ਆ ਤਾਂ ਵੇਖ ਲਾ ਜਾ ਯਾਰ, ਕਿਉਂ ਪਰ ਐਵੇਂ ਜਾਣ ਦੇ ਹੋਰ ਚ
ਪੰਤਾਲੀ ਸੌ ਰੁਪਏ ਦਾ ਤੂੰ ਐਵੇਂ ਦਾ ਜਵਾਬ ਬੈਠਾ ਮੇਰਾ, ਖਰੀਦ ਆ
ਜਾ।
ਪੁਰਾਣ ਸੌ ਵਾਲਾ।
ਮੇਰੀ, ਨਹੀਂ ਖਰੀਦ ਹੈ ਮੇਰੀ, ਮੈਂ ਤੇਰਾ ਝੂਠ ਨਹੀਂ ਮਾਰਦਾ ਯਾਰ, ਕੋਈ ਫਾਇਦਾ
ਉੱਚਾ ਲਿਆ ਦਾ ਯਾਰ, ਉੱਚਾ ਉੱਚਾ ਵਾਲਾ ਲਈ ਬੈਠਾ ਆਪ ਹੀ।
ਮੈਂ ਪੰਜ ਪੰਜ ਨੂੰ ਖਰੀਦੇ ਸੀ ਤੇ ਮੈਂ ਨੌ ਦੇ ਦਿੱਤੇ ਤੇ ਮੈਂ ਕੀ
ਲੈ।
ਪਰਲੇ ਤੇ ਨਹੀਂ ਕਿੰਨੇ
ਕਰਾਂਗਾ?
ਮੈਂ ਖਰੀਦ ਨਹੀਂ ਗਿਆ, ਖਰੀਦ ਦੇ ਮੈਂ
ਹੋਰ ਦੇ
ਕਈ ਆਪ ਤੋਂ ਅਗਲੇ ਮੂੰਹ ਤੇ ਮੂੰਹ ਦਾ ਵਜਨ ਠਿਕਰਾ ਮੂੰਹ।
ਉਹਨੇ ਦੇਈ ਨੌ ਨੇ ਦੇਈ ਜਾਂਦਾ, ਮੈਂ ਕੋਈ
ਬਾਈ ਯਾਰ, ਫਿਰ ਐਂ ਤਾਂ ਘਾਟੇ ਵਾਧੇ ਨਾਲ ਹੀ ਆ ਗੱਲ।
ਮੋੜਦਾ ਨਹੀਂ, ਮੈਂ ਉਹ ਨਹੀਂ ਕਰਦਾ ਤੂੰ ਆਪਦੀ
ਇਸੇ ਕਰਕੇ ਨਾ ਸੌਦੇ ਲੈਣ ਨੂੰ ਨਾ ਜੀ ਨਹੀਂ ਕਰਦਾ।
ਲੈ, ਤੂੰ ਆਪਦੀ ਖਰੀਦ ਆ, ਮੈਂ ਤੈਨੂੰ ਆਪ ਜਵਾਬ ਵੀ ਮੋੜ ਤੇ ਨਹੀਂ, ਮੈਂ ਕਿਹਾ ਮੋੜਦਾ ਨਹੀਂ ਕਿਹੜੀ ਵੀ ਆਪਾਂ ਤਾਂ ਝੂਠ ਹੀ ਨਹੀਂ ਮਾਰਦੇ, ਝੂਠ ਹੀ ਨਹੀਂ ਮਾਰਦੇ ਜਮਾ।
ਇਹਦਾ ਬਸ ਦਾ ਥੋੜੇ ਛੋਟੀਆਂ ਛੋਟੀਆਂ ਗੱਲਾਂ ਵੇਖਣ ਲੱਗ ਗਏ।
ਹੁਣ ਛੇ ਨੂੰ ਮੈਂ ਪੰਦਰਾਂ ਸੌ ਰੁਪਏ
ਉਹ ਬਾਈ ਹੁਣ ਲੱਗੇ ਨਹੀਂ ਪੂਰੇ ਹੁੰਦੇ ਕਈ ਵਾਰੀ, ਵਿੱਚ ਦਾ ਵੜਿਆ
ਉਹ ਤੇ ਯਾਰ ਉਹ ਪਹਿਲੇ ਹੀ ਹਿਸਾਬ ਉਹ ਗਾਹਕ ਇਹਨੂੰ ਨਹੀਂ ਪਤਾ ਵੀ ਗਾਹ ਵਜਰੀ ਵਿਕਣਾ ਹੈ।
ਆਹ ਗੱਲਾਂ ਤਾਂ ਫਿਰ ਮਾਰ ਖਾ ਜਾਂਦੇ ਇਹਨਾਂ ਦੇ, ਮੂਲਾ ਪੈਸੇ ਲਾ ਦਿੰਦੇ ਆਪਦੇ ਹਿਸਾਬ ਨਾਲ। ਹੁਣ ਇਹ ਵਿੱਚ ਕੀ ਆ, ਦੋਹਾਂ ਦਾ ਬਣਿਆ ਬਾਈ।
ਉਹ ਠੀਕ ਆ, ਐਡੇ ਬੰਦੇ ਕੋਈ ਮੇਰੀ ਗੱਲ ਤੀਜਾ ਬੰਦਾ ਵੀ ਆ ਕੇ ਕਹਿ ਗਿਆ।
ਆਹ ਦੋਸਤੋ ਬਰਬਰੀ ਬੱਕਰਾ, ਇਹਦਾ ਲੱਗਾ ਪੈਂਤੀ ਸੌ ਰੁਪਈਆ।
ਨਹੀਂ ਪੜਤਾ ਹੀ ਮੈਂ ਮੈਂ ਤੈਨੂੰ ਆਪ ਦੀ ਕੀ ਨੇ, ਇਹ ਆਪ ਦੀ ਖਰੀਦ ਹੈ, ਪੰਤਾਲੀ ਸੌ ਰੁਪਏ ਮੇਰੀ ਆਪ ਦੀ ਖਰੀਦ ਹੈ, ਝੂਠ ਹੀ ਨਹੀਂ ਮਾਰਦਾ।
ਚਲੋ
ਜਵਾਕ ਜਵਾਕ ਦੇ ਸਿਰ ਤੇ ਹੱਥ।
ਆ ਦੋਸਤੋ ਅੱਗੇ ਦਿਖਾਉਣ ਤੁਹਾਨੂੰ ਦੋਸਤੋ ਕੋਈ ਸੌਦਾ ਚੱਲਦਾ ਤੇ ਸੌਦਾ ਜਿਹੜਾ ਸਿਰੇ ਨਹੀਂ ਚੜਿਆ।
ਬਣਾ ਰਾਹ ਵੇ ਹੁਣ ਕਿਤੇ ਥੋੜੇ ਜਿਹੇ ਨਾਲ ਹੋਰ ਪਾ।
ਪੈਂਤੀ ਸੌ ਰੁਪਈਆ ਲਾਤਾ ਸੀ ਬਾਈ ਨੇ ਤੇ ਉਹ ਕਹਿੰਦੇ ਪੰਤਾਲੀ ਤੋਂ ਘੱਟ ਨਹੀਂ ਦੇਣਾ। ਆ ਤੁਹਾਨੂੰ ਮੰਡੀ 'ਚ ਘੁਮਾਉਣੇ ਆ, ਦਿਖਾਉਣਾ ਤੁਹਾਨੂੰ ਮੰਡੀ ਦੀ ਰੌਣਕ।
ਤੇਰਾ ਨਹੀਂ ਕਿਹਾ।
ਆ ਇੱਧਰ ਵੀ ਮਾਲ ਖੜਾ।
ਇਹ ਥੱਲੇ ਕਿਉਂ ਨਹੀਂ ਪੈਂਦੀ ਇਹਦੀ?
ਆ ਆ ਬੰਨਿਆ ਐਂ ਲੈ ਕੇ ਜਾਣਾ ਕਿੱਦਾਂ? ਇੱਥੇ ਜੇ ਲੱਦ ਲਓ ਨਾ, ਬਾਹਰ ਕਿੱਧਰ ਲੈ ਕੇ ਜਾਣਾ?
ਆਹ ਦੇਖੋ ਦੋਸਤੋ ਬੱਕਰਾ,
ਇੱਥੇ ਲੱਦ ਕੇ ਦਿਖਾ, ਤੋਰ ਲਾਂਗੇ।
ਇੱਥੇ ਬਾਹਰ ਹੀ ਮੈਂ ਲਾ ਦੇ, ਇੱਥੇ ਆ ਜਾਓ।
ਚੱਲ ਉੱਥੇ ਲੈ ਜਾ ਫਿਰ, ਹੌਲੀ ਹੌਲੀ ਲੈ ਕੇ ਚਲੋ, ਹੌਲੀ ਤੋਰੀ ਚੰਗਾ, ਨਾਲ ਮਗਰ ਬੰਨੇ ਆ।
ਬਹੁਤ ਵਧੀਆ ਬੱਕਰਾ।
ਚੱਲ ਵੀ ਹੌਲੀ ਤੋਰੀ, ਹੌਲੀ ਹੌਲੀ ਹੌਲੀ। ਬੱਕਰੀਆਂ ਇੱਥੇ ਤਾਂ ਲੈ ਯਾਰ, ਉਹ ਕਾਬੂ ਤਾਂ ਜਾਊਗਾ ਨਾਲ।
ਜਾ ਯਾਰ,
ਹਾਂ, ਕੀ ਕਰਦਾ? ਸੌਦਾ ਕਰਦਾ?
ਪੈਂਹਠ ਸੌ ਰੁਪਿਆ ਲਾ ਤਾ, ਲਿਖਾਈ ਇਹਦੀ। ਗਾਬਾ ਗਿਆ ਹੈਗਾ। ਓਏ
ਗਾਫਾ ਕਿਵੇਂ ਸੌਦਾ ਕਰਦੀ ਆ?
ਗਾਨਾ ਗਾਣਾ ਘੱਟ ਯਾਰ ਇਹਨੂੰ।
ਇਹ ਨਹੀਂ ਕੱਟੀ ਤਾਂ ਗਿਆ, ਇਹ ਤਾਂ ਉੱਡ ਗਿਆ।
ਨਹੀਂ ਯਾਰ, ਘੱਟ।
ਆਪਾਂ ਕਿਹੜਾ ਗੱਲ ਨਹੀਂ ਸਮਝ ਲੈ, ਕਿਹੜਾ ਮੂੰਹ ਚ ਬੋਲਿਆ ਮੈਂ।
ਇਹ ਤੂੰ ਖਰੀਦਦਾ ਮਨਦੀਪ?
ਉਹ ਤਾਂ ਉਹੀ ਚੌੜ ਕਰੀ ਜਾਂਦੇ ਬਾਈ, ਕਹਿੰਦਾ ਬਾਰਾਂ ਹਜ਼ਾਰ।
ਅੱਛਾ ਅੱਛਾ।
ਆਇਆ ਲਿਆ ਬਾਰਾਂ ਹਜ਼ਾਰ ਦੇ ਨਾਂ ਤੇ ਚੌਰ ਅੱਧਾ ਘੰਟਾ।
ਪਤਾ ਨਹੀਂ ਕਿਹਨੇ ਲੱਤ ਲੁੱਤ ਮਾਰੀ ਉਹਨੇ, ਉਧਰੋਂ ਘੈਂਟ ਦਿੰਦਾ, ਮੈਂ ਠੋਕ
ਫਿਰ ਖਰੋੜੇ ਭਲਾ ਕਰਦਾ।
ਆਹ ਦੇਖੋ ਦੋਸਤੋ, ਕਾਲਾ ਮਾਲ ਆ ਸਾਰਾ ਇੱਥੇ ਖੜਾ।
ਗਿਆਰਾਂ ਹਜ਼ਾਰ ਦੀ।
ਉਹਨਾਂ ਕਿੰਨੇ ਦੀ ਖਰੀਦ ਲਿਆ ਏ?
ਇਹ
ਹਾਂ,
ਉਹ ਤੁਸੀਂ ਕੋਲੇ ਤਾਂ ਸੀਗੇ।
ਨਹੀਂ, ਮੈਂ ਹੈ ਨਹੀਂ ਸੀ ਕੋਲੇ।
ਉਹ ਗੁੱਟੀ ਦੀ ਲਿਆ, ਪੂਰੀ ਗੁੱਟੀ ਦੀ ਲਿਆ।
ਲੈ ਆਹ ਦੋਸਤੋ ਬੱਕਰੀ ਸੀਗੀ ਤੇ ਇੱਥੇ ਇੱਥੇ ਹੀ ਵਿਕੀ ਸੀ ਇਹ। ਵੀਹ ਪੱਚੀ ਮਿੰਟ ਪਹਿਲਾਂ ਦਾ ਸੌਦਾ ਹੋਇਆ ਸੀ ਤੇ ਬ- ਮੁੜ ਕੇ ਉਸ ਤੋਂ ਬਾਅਦ ਮੋਹਣੇ ਨੇ ਖਰੀਦ ਲਈ ਕਪਤਾਨ ਤੋਂ। ਕਪਤਾਨ ਲੈ ਗਏ ਖਰੀਦ ਕੇ ਬੱਕਰੀ ਪਹਿਲਾਂ। ਆਹ ਬੱਕਰੀ ਸੀ,
ਹਾਂ, ਚੰਗਾ।
ਉਹ ਤੋਂ ਬਾਅਦ ਮੋਹਣੇ ਨੇ ਖਰੀਦ ਲਈ। ਗੁੱਟੀ ਦੀ ਮੋਹਣਾ ਲੈ ਆਇਆ ਗੁੱਟੀ ਦਸ ਹਜ਼ਾਰ ਦੀ ਜਾਣੀ। ਆਹ ਬੱਕਰੀ ਸੀਗੀ, ਕਪਤਾਨ ਤੋਂ ਖਰੀਦੀ ਹੈ ਨਾ?
ਹਾਂ, ਦੁਕਾਨ ਨੇ ਕਿੰਨੇ ਦੀ ਲਈ ਸੀ?
ਦੱਸ ਦੂੰ ਬਾਅਦ 'ਚ ਦੱਸ ਦੂੰਗਾ ਤੈਨੂੰ, ਦੱਸ ਦੂੰਗਾ। ਠੀਕ ਹੈ।
ਹਾਂ।
ਹਾਂ ਬਈ ਸੁੱਖ, ਪੱਠ ਦਾ
ਹਾਂ
ਹਾਂਜੀ, ਕਹਿੰਦਾ ਇਹ ਦਿੰਦਾ ਦੁੱਖ।
ਸੌਦਾ, ਪੱਠ ਦਾ ਸੌਦਾ ਚੱਲੀ ਜਾਂਦਾ,
ਹਾਂ
ਹਾਂ
ਕਰੋ ਫਿਰ,
ਵੀਡੀਓ ਉਦੋਂ ਬਣਾਈ ਤਾਂ ਮੈਂ ਤੁਹਾਨੂੰ ਸੋਧਣੀ ਹੁੰਦੀ ਹੈ, ਜਦੋਂ ਸੌਦਾ ਹੋ ਜਾਏ ਉਦੋਂ ਬਾਅਦ ਨੱਪੀ ਹੈ ਕਿੱਲੀ, ਠੀਕ ਹੈ ਨਾ?
ਚੱਲਦੇ ਨੇ, ਚੱਲਦੇ ਆ ਬੰਨ
ਕਰੋ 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 ਸੌਦਾ ਕਰੋ, ਕਰੀ ਚਲੋ ਤੁਸੀਂ ਸੌਦਾ।
ਤਾਂ ਫੜ
ਲਿਆ
ਲੈ ਬਾਈ ਯਾਰ, ਆਇਆ ਕਰ ਲਾ ਦੇ ਦੇ
ਦੱਸੋ।
ਪਰਚੀ ਨਹੀਂ ਭਰਾਵਾ ਦੀ ਕਿਸੇ ਦੀ ਆ, ਮੁੜ ਕੇ ਭੱਜਾ ਫਿਰੇਗਾ।
ਬੇਇੱਜ਼ਤੀ ਕਰਕੇ ਹੋਰ ਬੰਦਾ ਆ ਜੇ ਤੜਕੇ ਤੇ ਪੈਸੇ ਵੀ ਲਾ ਕੇ ਗਿਆ।
ਫੜ।
ਨਹੀਂ ਹੁੰਦੀ ਦੇ
ਆਪਣੀ ਆਪਣੀ ਪੱਠਾ ਦਾ ਬਹੁਤ।
ਕਾਹਦਾ
ਕਿੰਨੇ ਪੈਸੇ?
ਕਾਹਦਾ ਬਈ?
ਚਿੱਟੀ ਪੱਠ ਦਾ
ਉਹ ਰੱਖ ਲਾ ਯਾਰ, ਆਪਾਂ ਤਾਂ ਪਾਇਆ ਹੀ ਆ।
ਕੀ ਆ, ਮੂੰਹ ਤਾਂ ਇਦਾਂ ਨੂੰ ਕਰ ਲਿਆ ਕਰੋ।
ਇੱਕ ਮਿੰਟ ਤੈਨੂੰ ਤੇਰੇ ਕੇ ਰੱਖੀ ਮੈਂ।
ਉਹ ਕਰ ਲਾ ਸੌਦਾ ਤੂੰ, ਕੋਈ ਨਹੀਂ, ਨਹੀਂ ਤਾਂ ਸਾਡਾ ਲਈ ਵੀ ਚੱਲੀ ਜਾਂਦਾ, ਤਾਂ ਹੀ ਚੱਲੂਗਾ ਤਾਂ ਹੁਣ।
ਉਹ ਮੈਂ ਤਾਂ ਫਿਰ
ਆਹ ਦੋਸਤੋ ਪਾਠੇ ਦਾ ਸੌਦਾ ਚੱਲੀ ਜਾਂਦਾ,
ਮੈਂ ਤਾਂ ਉੱਥੇ ਛਾਲ ਮਾਰਦੇ ਨੂੰ ਮੈਂ ਤਾਂ ਸਾਢੇ ਵੀ ਕਹਿ ਤਾ, ਮੈਂ ਯਾਰ
ਦੇਖ ਸਕਦੇ ਆ।
ਨਹੀਂ
ਨਹੀਂ ਯਾਰ, ਨਹੀਂ ਨੂੰ ਆਖੀ ਭਲਾ ਮੈਥੋਂ
ਓਏ ਗੱਲਾਂ ਰਹਿਣ ਦਿਓ, ਰਹਿਣ।
ਸਾਢੇ ਗਿਆਰਾਂ ਕਿਆ
ਨਹੀਂ ਕੁਝ ਨਹੀਂ ਕਿਹਾ ਮੈਂ, ਕੁਝ ਨਹੀਂ।
ਆਹ ਸੌਦਾ ਚੱਲੀ ਜਾਂਦਾ ਨਾਲ ਹੀ ਇੱਥੇ।
ਮੈਂ ਹੀ ਪਾਇਆ ਸੀਗਾ।
ਮੈਂ ਗਿਆਰਾਂ
ਨਹੀਂ ਹੋਣਾ ਜੱਗੀ ਨਾ ਮੱਥਾ ਮਾਰ, ਮੈਨੂੰ ਪਤਾ, ਮੈਂ ਉਹਨੂੰ ਸਾਰਾ ਕੁਝ ਦੱਸੀ
ਚੱਲ ਯਾਰ ਤੂੰ ਸਾਰਿਆਂ ਦਾ ਸਾਢੇ ਗਿਆਰਾਂ ਦਾ
ਨਹੀਂ ਹੋਣੀ, ਉਹ ਦੇ ਦਿੰਦਾ,
ਉਹ ਯਾਰ ਉਹ ਉੱਥੇ ਹੋਏ ਤਾਂ ਉਹ ਵੀ ਅੱਖੀ ਤਾਂ ਉਹ ਵੀ
ਜਾ ਪਾ ਲਾ।
ਉਹ ਨਹੀਂ ਦੇ ਦਿੰਦਾ, ਆਪਦੀ ਖਰੀਦ ਵੀ ਨਹੀਂ ਇੰਨੇ ਦੀ।
ਤਾਂ ਉਹ ਵੀ ਅੱਖੀ। ਆ ਚੱਲ ਰਹਿਣ ਦੇ ਯਾਰ, ਕਿਉਂ ਨਾਰਾਜ਼ ਹੋਣਾ?
ਆਹੋ ਰਹਿਣ ਦੇ, ਛੱਡ।
ਆਹ ਤੂੰ ਪੈਸੇ ਬਹੁਤ ਔਖੇ ਕੱਢਣੇ ਪੈਂਦੇ ਬਾਅਦ ਚ ਹੈ।
ਹੂੰ।
ਨਹੀਂ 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 ਉਹ ਨਹੀਂ ਨਹੀਂ। ਸੁਖੀ, ਇੱਕ ਤੈਨੂੰ ਗੱਲ ਕਹਿਣਾ ਮੈਂ, ਬਾਅਦ ਚ ਨੀ ਤੂੰ ਆਖੇਗਾ।
ਰਾਜੂ ਆ ਜਾ।
ਚਲੋ ਵੀ ਚਲੋ,
ਦੀ ਸੀਗੀ ਮੇਵਣੀ ਉਦੋਂ ਟੁੱਟ ਗਈ।
ਜਿੱਤਣੀ ਹੈ ਰੱਖਣ ਵਾਲੇ ਨੂੰ ਕੱਟ ਨੂੰ।
ਜਿੰਨੇ ਦੀ ਹੈਗਾ ਲੈ ਜਾ। ਹੁਣ ਉਰੇ ਆ, ਹੁਣ ਬੋਲ ਕੇ ਜਾ ਬੰਦਾ
ਕੁਛ ਨਹੀਂ ਬੋਲਣਾ ਮੈਂ।
ਕਿਹੜੀ ਆ ਕਿਹੜੀ ਆ?
ਉਹ ਲੱਤ ਉਹ ਟੁੱਟੀ ਵੀ ਆ ਯਾਰ, ਵਜਨ ਦੇ ਪੈਸੇ ਜਿਹੜੇ ਬਣਦੇ ਆ ਲੈ ਲਾ।
ਯਾਰ। ਹੁਣ ਮੈਂ ਕਿਹੜਾ ਇਹਨੂੰ ਰੇਸ ਕੋਰਸ 'ਚ ਲੈ ਕੇ ਜਾਣਾਗਾ?
ਉਹ ਐ ਵੇ ਹੁਣ ਦੱਸ ਐਵੇਂ
ਕੋਈ ਮੈਂ ਕੀ ਕਹਿੰਦਾ ਬਾਈ?
ਜਿੰਨੇ ਵੀ ਹੈਗੀ ਆ ਤੂੰ ਮੈਨੂੰ ਦੱਸ ਦੇ,
ਬਾਇਆ ਨਹੀਂ ਵਿਕਣਾ, ਬਾਇਆ ਨਹੀਂ ਵਿਕਣਾ, ਤੂੰ ਵੇਖ ਲੈ, ਉਹਨੂੰ ਨਾ ਵੇਖ ਤੂੰ।
ਲੱਤ ਟੁੱਟੀ ਵੀ ਆ।
ਕੋਈ ਆ ਟੁੱਟੀ ਰਵੇ ਪੰਜ ਹਜ਼ਾਰ ਦੀ ਦਿਓ।
ਤੁਰਦੀ ਫਿਰਦੀ ਵਧੀਆ।
ਤੂੰ ਕੀ ਲੈਣਾ ਟੁੱਟੀ ਰਵੇ, ਤੂੰ ਸਿੱਧੀਆਂ ਵੜਦਾ
ਆਪ ਵੀ ਤੂੰ ਮਾਨ ਕਰਦੇ।
ਫੇਰ ਫੇਰ ਜੁੜ ਜੂਗੀ।
ਫੜ ਜਾ ਯਾਰ, ਤੂੰ ਚੁੱਪ ਕਰ।
ਉਧਰ ਹੋ ਜਾ ਉਧਰ।
ਚੱਲ
ਆਹ ਪਾਠਾ ਇਹਦਾ, ਇਹਦਾ ਸੌਦਾ ਚੱਲ ਰਿਹਾ।
ਯਾਰ ਯਾਰ ਮਾਲ ਮੁੱਲ ਹੋਵੇ ਫੇਰ ਸਵਾਦ ਆਉਂਦਾਗਾ
ਨਹੀਂ ਬਾਈ
ਯਾਰ। ਸਾਰੇ ਬੰਦੇ ਸਿਆਣੇ ਆ ਤੁਸੀਂ, ਜੇ ਪੰਜ ਦੀ ਹੈ ਤਾਂ ਪੰਜ ਦੀ ਲੈ ਜਾਓ।
ਕੀ ਕਹਿੰਦੇ ਆ? ਕਮਲਾ ਇੱਥੇ ਹੈ ਹੀ ਨਹੀਂ ਕੋਈ, ਸਾਰੇ ਸਿਆਣੇ ਹੀ ਆ।
ਉਹ ਪਤੰਦਰਾ ਮੀਟ ਮੁੱਲ ਤਾਂ ਲੈ ਜਾਓ,
ਹੈਗਾ ਕੋਈ ਬਾਈ? ਬੋਲ ਬੋਲ ਕੀ ਕਹਿੰਦਾ?
ਵਜਨ ਵੇਖ ਕੇ ਲੈ ਜਾਓ ਕਿੰਨੇ ਦੀ ਲੈ ਕੇ, ਦੋ ਸੌ ਘੱਟ ਲੈ ਜਾਓ, ਪਚਾਸੀ ਸੌ ਤਿਰਾਸੀ ਸੌ ਦੀ ਲੈ ਜਾਓ।
ਵਜਨ ਪਾ ਲਿਆ ਤੂੰ ਕਿੰਨੇ ਦਾ?
ਕਾਹ ਤੋਂ ਮੱਥਾ ਮਾਰੀ ਜਾਣਾ ਰਹਿ ਯਾਰ, ਜਿਹੜੀ ਚੀਜ਼ ਹੋਣੀ ਨਹੀਂ ਉਹ ਸਾਨੂੰ ਪਤਾ ਹੁੰਦਾ। ਘੱਟੋ ਘੱਟ ਤੇ ਪਚਾਸੀ ਸੌ ਬੱਕੀ ਜਾਂਦਾ ਤਾਂ
ਉਹ ਫਿਰ ਦੱਸ ਕੇ ਵੀ ਜਾਗਾ।
ਜਿਹੜਾ ਦੱਸਦਾ ਕੀ ਹੋ ਗਿਆ ਹੁਣ?
ਇਹਦਾ ਪਰਚੀ ਰੱਖ ਲਈ ਉਹ ਪਰਚੀ।
ਕੋਈ ਗੱਲ
ਓਏ ਅੱਜ ਕੂਲਰ ਨਹੀਂ ਕੱਢਣਾ ਓਏ।
ਹੈਂ, ਅੱਜ ਕਿੱਥੇ ਆ?
ਦੋ ਮੰਡੀਆਂ।
ਅੱਜ ਤਾਂ ਦੋ ਮੰਡੀਆਂ, ਤੀਜੀ ਅੱਜ ਦਾ ਹਜੇ।
ਵਿੱਚ ਮੜਾ ਲਾਈਵ ਤੇ ਵਿਖਾ ਦੇਣਾ ਸੀਗਾ।
ਤੀਜੀ ਅੱਜ ਤਾਂ ਪੰਦਰਾਂ ਮੰਡੀਆਂ, ਦੋ ਹੋਰ ਪਈਆਂ। ਹਾਂ, ਤੂੰ ਵੀ ਖਰੀਦਦਾ ਮੁੰਡਿਆ ਓਏ?
ਸੌਦਾ ਮੈਂ ਆ ਕੇ ਸੀ ਦੇਣਾ ਕਹਿੰਦਾ, ਮੈਂ ਹੱਥਾਂ ਰਸੇ ਫੜਾਤਾ।
ਅੱਛਾ, ਫੇਰ ਹੁਣ?
ਉਹ ਕਹਿੰਦਾ ਨਹੀਂ, ਮੈਂ ਇੱਧਰ ਪੁੱਛ ਕੇ ਹੀ ਮੁੱਲ ਲਾਇਆ ਨੇ ਅਗਲੇ ਨੇ।
ਛੇ ਹਜ਼ਾਰ ਦਾ?
ਹਾਂ।
ਠੀਕ ਹੈ।
ਛੇ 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 ਦਾ ਸੌਦਾ ਹੋ ਗਿਆ ਜੀ ਇਹਦਾ। ਉਹ ਭਰਾ ਇਹਨੂੰ ਪੁੱਛ ਕਾ ਆ, ਹੁਣ ਆ ਤਾਂ ਕਹੀ ਜਾਂਦਾ।
ਨਹੀਂ, ਤੇਰੀ ਹੈ ਬਸ?
ਪੱਠ ਮੇਰੀ ਹੈ, ਛੇ ਹਜ਼ਾਰ ਦੀ ਵੇਚਤੀ ਨੂੰ।
ਠੀਕ ਹੈ। ਦੰਦੋਂ ਕਿਵੇਂ ਆਏ?
ਦੋ ਦੰਦ ਹੈ।
ਬਾਈ, ਹੱਥ ਮਾਰੀ ਯਾਰ ਪੱਠਾ ਤੇ।
ਆ ਦੋ ਪੱਠਾ ਕਿੰਨੇ ਪੈਸੇ ਮੰਗਦਾ?
ਇੱਕ ਆਹ ਪੱਠ ਆ ਦੋਸਤੋ ਤੇ ਇੱਕ ਹੈਗੀ ਪੱਠ ਆ ਇੱਧਰ ਵਾਲੀ, ਤੇ ਬਾਈ ਨੇ ਮੰਗਿਆ ਤਾਂ ਪੰਦਰਾਂ ਹਜ਼ਾਰ ਰੁਪਇਆ ਜੋੜੀ ਦਾ।
ਦੇਖ ਲੈ ਰੋਟੀ।
ਪੰਦਰਾਂ ਹਜ਼ਾਰ ਰੁਪਇਆ ਮੁੱਲ ਕੀਤਾ ਬਾਈ ਨੇ ਦੋਵਾਂ ਦਾ।
ਕਿੱਧਰ ਗਿਆ?
ਇੱਕ ਆ ਤੇ ਇੱਕ ਆ।
ਬਾਈ, ਛੇ ਹਜ਼ਾਰ ਦੇ। ਹੋਰ ਕਿੰਨੇ ਦੇਣੀਆਂ ਦੱਸ ਦੇ।
ਪੰਦਰਾਂ ਹਜ਼ਾਰ ਰੁਪਏ ਜੋੜੀ ਦਾ ਮੰਗਿਆ ਬਾਈ, ਇਹ ਵਜਨ ਫਿਰ ਜਮਾ ਧੱਕਾ ਯਾਰ ਫਿਰ।
ਯਾਰ, ਜਿਆਦੇ।
ਨਹੀਂ ਨਹੀਂ, ਧੱਕਾ ਨਹੀਂ ਪਾਉ। ਛੇ ਛੇ ਕਿਲੋ।
ਪੰਜ ਸੌ ਕਿਲੋ ਜਾਵੜੀ ਫਿਰ।
ਪਾਓ ਪਾਓ ਰੁਪਈਏ। ਕੀ ਕਹਿੰਦਾ? ਪੰਦਰਾਂ ਨੂੰ ਵੀਹ ਤਰ੍ਹਾਂ ਯਾਰ ਬਾਈ ਯਾਰ, ਤੂੰ ਤਾਂ ਇੰਨਾ ਕੁ ਮੁੱਲ ਧਰਿਆ।
ਉਹ ਬੱਕਰਾ ਲਿਆ।
ਕਮਾਲ ਹੋ ਗਈ।
ਵੀਹ ਹਜ਼ਾਰ
ਹਾਂ, ਫਿਰ ਕੀ ਕਹਿੰਦਾ
ਉਹ ਬੱਕਰਾ ਵੇਖ ਕਿੱਡਾ ਉਹ ਖੜਾ।
ਤੇਰਾ ਦੀਨ ਮਾਨ ਕਹਿੰਦਾ ਪੰਦਰਾਂ ਦਾ ਮਾਲ ਹੈ।
ਜੇ ਬਾਹਲਾ ਕਰਦੇ ਮੈਂ ਤੁਹਾਨੂੰ ਚੌਦਾਂ ਤੱਕ ਛੱਡ ਦੂੰਗਾ।
ਨਹੀਂ ਭਰਾਵਾ, ਵੱਧ ਤੋਂ ਵੱਧ ਲਿਖਾਈ ਹੋ ਸਕਦੀ ਹੈ।
ਯਾਰ, ਇਹਦਾ ਐਡਾ ਐਡਾ ਥੋੜੀ ਫਰਕ ਹੁੰਦਾ।
ਆਏ ਵੇ।
ਤੁਹਾਡੀ ਮਰਜ਼ੀ।
ਵਿਖਾਓ ਮੁੰਡਾ ਤੁਹਾਡਾ ਬੱਕਰਾ ਕਿਆ।
ਹੋਰ ਕਰਦੇ ਮਾੜਾ ਮੋਟਾ ਜੱਗੀ ਯਾਰ।
ਦੇ ਪੈਂਹਠ ਮਾਰ।
ਨਹੀਂ ਨਹੀਂ, ਨਾ ਨਾ ਨਾ, ਪੰਜ ਹਜ਼ਾਰ ਦਾ ਇੱਥੇ ਹੁਣੇ ਜਿਹਾ ਲਾਇਆ ਸੀ ਇਸ ਦਾ, ਇੱਥੇ ਹੁਣੇ ਲਾ ਕੇ।
ਚੱਲ ਪੈਂਹਠ
ਇੱਕ ਦਾ ਲੱਗ ਗਿਆ ਪੰਜ ਦਾ। ਨਾ
ਹੈਲੋ।
ਮਾਰ ਦੇ।
ਨਹੀਂ ਯਾਰ।
ਬਾਰਾਂ ਜੋੜੀ, ਬਾਰਾਂ ਜੋੜੀ ਮਾਰ।
ਜਾ ਪਰੇ ਹੋ ਜਾ।
ਬਾਰਾਂ ਦੀ ਜੋੜੀ ਮਾਰ ਦੇ।
ਹਾਂ, ਚੱਲ ਮਾਰ।
ਬਾਰਾਂ ਦੀ ਜੋੜੀ।
ਬਾਰਾਂ ਦੀ ਜੋੜੀ ਮਾਰ,
ਬਾਰਾਂ ਦੀ ਜੋੜੀ ਮਾਰ।
ਸੰਜੂ।
ਬਾਰਾਂ ਦੀ ਜੋੜੀ ਜੋੜੀ ਬਾਰਾਂ ਦੀ।
ਉਹ ਨਹੀਂ, ਉਹ ਤਾਂ ਪੈਸੇ ਗਿਣ।
ਰਹਿਣ ਦੇ, ਰਹਿਣ ਦੇ ਫਿਰ, ਕੋਈ ਗੱਲ ਨਹੀਂ। ਬਾਰਾਂ ਦੀ ਜੋੜੀ, ਬਾਰਾਂ ਦੀ ਜੋੜੀ।
ਭੈਣ ਦੇ ਖਾਵਾਂ ਕੋਲੇ ਰੰਗ ਦਾ ਚਾਹ ਭਲਾ ਸੌਦਾ ਤਾਂ ਕਰ ਲਾ ਅਗਲਿਆਂ ਨਾਲ, ਮੁੜ ਕੇ ਕੋਲੋਂ ਦੇ ਦੇਂਗਾ ਤੂੰ?
ਪੈਸੇ ਤਾਂ ਦੇਣੇ ਆ।
ਦੇਣੇ ਆ, ਕੱਲ ਵਾਲੇ ਨੂੰ ਕੋਈ ਹਾਲ ਲਵਾਏਗਾ ਕਿਸੇ ਤੋਂ।
ਰੰਗ ਪਹਿਲਾਂ ਹੀ ਮਾਰ।
ਹਾਂ, ਵਾਹ, ਇਹ ਜੋ ਲੱਖ ਨਾਲ ਬਾਈ ਦੀ ਹੁੰਦੀ।
ਪੰਦਰਾਂ ਕਹਿ ਹੁਣ ਬਾਰਾਂ ਦੀ ਛੱਡ।
ਮਾਰਨਾ ਨਹੀਂ ਗਰੀਬ ਨੂੰ, ਦੱਸ ਦੇ ਦੱਸ।
ਕਿੰਨੇ ਦੀਆਂ?
ਛੇ ਦੀਆਂ ਦੋਵੇਂ।
ਜੱਗੇ ਓਏ।
ਨਹੀਂ ਯਾਰ, ਇਹਨਾਂ ਦਾ ਜੱਗੇ ਯਾਰ ਸਹੀ ਮੁੱਲ ਵਾ।
ਪੈਣ ਦੀਆਂ ਕਰਦੇ ਕਾਲੇ।
ਉਹ ਪੈਣ ਦੀਆਂ ਵੀ ਸਹੀ ਮੁੱਲ ਵਾ ਯਾਰ।
ਕਿੱਧਰ ਗਿਆ?
ਕਿੰਨੇ ਦਿਨਾਂ ਬਾਈ ਦੱਸ ਯਾਰ।
ਬਾਰਾਂ ਦੀ ਜੋੜੀ।
ਬਸ ਹਾਂ, ਸਹੀ ਆ।
ਇਹਨਾਂ ਦਾ
ਪੰਜ
ਪੰਜ ਪੰਜ ਹਜ਼ਾਰ ਤੋਂ ਘੱਟ ਤਾਂ ਜਾਂਦੀਆਂ ਨਹੀਂ ਦਿੰਦੇ ਯਾਰ।
ਗਰੀਬ ਬੰਦਾ ਦੱਸ ਕੀ ਤੂੰ ਭੈਣ ਦਾ ਖਰਾਮਾ ਕਰ ਜੇਗਾ, ਕਹਿੰਦੇ ਭੁੱਖਾ ਮਾਰ ਦਾਂਗੇ।
ਸਹੀ ਗੱਲ ਆ।
ਹਾਂ।
ਵਜਨ ਲੈਣਾ ਇਹਨਾਂ ਦਾ ਬਈ ਹੈ। ਠੀਕ ਹੈ। ਲੈ ਦੋਸਤੋ, ਸੀਲ ਮੁਰਗੀਆਂ।
ਇਹ ਬੰਦੀ ਆ, ਆਉਂਦੀ ਆ, ਮੂੰਹ ਮੱਥੇ ਲੱਗ ਗਿਆ ਜੇ ਨਾਲ ਆਈ ਫਿਰ ਮੂੰਹ।
ਠੀਕ ਹੈ, ਕੁੱਕੜ।
ਕੀ ਮਿਲ ਦੋਵੇਂ ਹੀ।
ਕਪਤਾਨ, ਹੁਣ ਤਾਂ ਠੰਡਾ ਪਿਆ ਦੇ।
ਠੰਡਾ ਗੰਨਾ ਲਗਾਉਂਗਾ ਚਾਰ।
ਮੇਰੀ ਗੱਲ ਇੱਧਰ
ਇੱਕ ਸੌਦਾ ਕਰਨ, ਇੱਕ ਸੌਦਾ ਕਰਨ ਦੇ ਕਰ।
ਕਿਹੜਾ ਕਰਨਾ ਇਹਦਾ? ਕਰੋ ਕਰੋ ਸੌਦਾ। ਰਾਜੂ ਆ ਬੱਕਰਾ ਖਰੀਦ ਯਾਰ, ਰਾਜੂ ਵਾਲੇ।
ਉੱਥੋਂ ਤਾਂ ਹੀ ਆਉਣਾ ਨਹੀਂ ਸੀਗਾ, ਗੱਲ ਕਰੋ। ਚੱਲ ਹੁਣ ਤੀਜੇ ਬੰਦੇ ਕਰਕੇ ਨਾ ਹੋ ਗਿਆ ਇਹ। ਹੁਣ ਕਹਿਣਾ ਹਾਂ, ਇਹ ਗਰਮੀ ਚ ਹੋ ਗਿਆ ਇਹ।
ਬੱਕਰੀ ਦਾ ਛੱਡ ਦੇ, ਛੱਡ ਕੇ
ਬੱਕਰੀ ਉਹ ਨਹੀਂ ਖਾਂਦਾ ਤੇਰੀ ਘੋਟੂ ਕੇ ਦਵਾਈ ਨਾ।
ਓ ਯਾਰ, ਕਿਉਂ ਯਾਰ, ਛੱਡ।
ਉਹ ਭਰਾਵਾ ਸਾੜੀ।
ਨਹੀਂ ਯਾਰ, ਐਵੇਂ ਨਾ।
ਛੱਡ ਯਾਰ।
ਓ ਯਾਰ, ਐਵੇਂ ਕੀ ਫਾਇਦਾ ਨਹੀਂ।
ਉਹ ਛੱਡ ਦੇ, ਤੂੰ ਛੱਡ, ਮੰਨੇਗਾ ਮੇਰੀ? ਛੱਡ ਤਾਂ ਦੇਗਾ, ਤੇਰੀ ਬੱਕਰੀ ਤਾਂ ਲਾਈ ਮੈਂ।
ਤੇ ਗਿਆਰਾਂ ਦੀ ਮੈਨੂੰ
ਚੱਲ ਇੱਕ ਮਿੰਟ ਛੱਡਦੇ ਆ, ਆਪਾਂ ਨੂੰ ਧੱਕੇ ਨਾਲ ਵੀ ਲੈ ਜਾਣਗੇ। ਆਪਾਂ ਕਿਹੜਾ ਇਹ ਪੈਸੇ ਗਿਣੇ ਯਾਰ? ਲੈ ਜਾ ਯਾਰ, ਜੇ ਆਪਾਂ ਨੂੰ ਜੇ ਕੋਈ ਪੈਸੇ ਨਹੀਂ ਗਿਣਾਏਗੇ ਪੁੱਗਣਾ ਆਪਾਂ ਤੇ ਰੱਸਾ ਛੱਡ ਦੇ, ਕੋਈ ਨਹੀਂ, ਕਿਹੜਾ ਆਪਾਂ ਉਹ ਕਰ ਲਿਆ ਪੈਸੇ ਗਿਣ ਲੈ, ਕੋਈ ਨਹੀਂ।
ਛੱਡਤਾ ਦੇ। ਛੱਡ ਦੇ।
ਫਿਰ ਲੋਨ ਦਾ ਅੱਗੇ ਦਾ ਕਹੂਗਾ ਪੰਜ ਹਜ਼ਾਰ ਦੀਆਂ ਦੋਨੇ, ਆਪਾਂ ਦੇ ਦਿਆਂਗੇ ਪੰਜ ਦੀਆਂ।
ਫੜ ਬਾਈ, ਨੌ ਦੀਆਂ ਮਕਾ ਦੀਆਂ ਬਾਈ।
ਨਹੀਂ ਯਾਰ, ਨੌ ਦੀ ਵੀ ਨਹੀਂ ਯਾਰ ਬਈ, ਦਸ ਤੇ ਦਸ ਦੇ ਦਾਂਗੇ। ਠੀਕ ਆ, ਪਰ ਯਾਰ ਪੰਜ ਹਜ਼ਾਰ ਦੇ ਹਿਸਾਬ ਨਾਲ ਤਾਂ ਸਹੀ ਆ।
ਪੰਜ ਹਜ਼ਾਰ ਦੇ ਤੇ ਬੱਕਰੀ ਨਹੀਂ ਆਉਂਦੇ ਤਾਂ ਐਡੀਆਂ ਐਡੀਆਂ ਪੱਠਾਂ ਪੈਂਤੀ ਨਹੀਂ ਦੱਸ ਦੀਆਂ ਬਾਈ।
ਮੈਂ ਲੈ ਕੇ ਦਿੰਦਾ ਤੈਨੂੰ ਬੀਤਲਾਂ ਇੱਥੋਂ, ਚੱਲ।
ਨਹੀਂ ਨਹੀਂ, ਉਹ ਲੈ।
ਓ ਮੈਂ ਚਾਹੀਦੀਆਂ ਲੈ ਨਸਲ ਵਾਲੀਆਂ ਜਾਣ ਦੇ ਸੈੱਟ
ਓ ਯਾਰ ਐ ਨਹੀਂ ਯਾਰ,
ਕੀ ਕਰਦਾ ਤੂੰ?
ਦਸ ਦੀਆਂ ਕਰੋ ਯਾਰ।
ਪੈਸੇ ਗਣ ਬਾਬੂ।
ਓ ਯਾਰ, ਉਹ ਵੀ ਨਾ ਜਦਾਈ ਚ ਕਿਸੇ ਗੱਲ ਤੋਂ ਜਾ ਕੇ ਨਾ ਉਹ ਬੰਦੇ ਦੀ ਹੁਣੇ ਮੰਡੀ 'ਚ ਜਾ ਕੇ ਸ਼ਿਕਾਇਤ ਕਰਨੀ ਉਹ ਬੰਦੇ ਦੀ।
ਜਿਹੜਾ ਚਾਹ ਪਿਆਉਣੀ ਆ ਤੇ ਘੁੱਟ ਪਿਆ ਦੇ, ਨਹੀਂ ਤਾਂ ਫਿਰ ਜਾ ਵੜਦੇ ਆ।
ਇੱਕ ਮੇਰੀ ਇੱਧਰ ਗੱਲ ਸੁਣ ਲੈ।
ਹਾਂ, ਉਹ ਬੱਬੂ ਬੋਗੇ ਦੀ। ਹਾਂ, ਹੁਣ ਕਰਦੇ ਆ ਇੱਕ ਮਿੰਟ, ਇੱਕ ਮਿੰਟ ਅਸੀਂ ਪੱਕਿਆਂ ਤੋਂ ਐਵੇਂ।
ਨਹੀਂ ਨਹੀਂ, ਤੂੰ ਚਾ ਤੇਰੇ ਸਾਹਮਣੇ ਜ਼ਿਆਦਾ ਜ਼ਿਆਦਾ ਇੱਥੇ ਆ ਕੇ ਮੰਡੀ 'ਚ।
ਉਹ ਤੂੰ ਤੂੰ ਨਹੀਂ ਦੇ ਸਕਦਾ। ਤੂੰ ਸੌਦਾ ਕਰਕੇ ਵੀ ਮੁੱਕਰ ਗਿਆ। ਹੋਰ ਦੱਸ, ਤੂੰ ਸੌਦਾ ਕਰਕੇ ਵੀ ਤੂੰ ਮੁੱਕਰ ਗਿਆ। ਬੰਦੇ ਦੀ ਹੋਣੀ ਚਾਹੀਦੀ ਹੈ ਜ਼ਬਾਨ।
ਕਰ ਯਾਰ ਫਿਨਿਸ਼।